ਨਵਾਂ ਸ਼ਹਿਰ ਦੇ ਚੰਡੀਗੜ੍ਹ ਰੋਡ ਤੇ ਹਾਈਵੇ ਰੋਡ ਬਰਨਾਲਾ ਕਲਾ ਦੇ ਅੱਡੇ ਦੇ ਵਿੱਚ ਹੋਇਆ ਭਿਆਨਕ ਹਾਦਸਾ। ਮਹਿੰਦਰਾ ਗੱਡੀ ਕੁਲਚੇ ਛੋਲਿਆਂ ਦੀ ਰੇਹੜੀ 'ਚ ਜਾ ਵੱਜੀ ਤੇ ਹੋਇਆ ਰੇਹੜੀ ਵਾਲਾ ਜ਼ਖਮੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਮਿਲੀ ਜਾਣਕਾਰੀ ਮੁਤਾਬਕ ਇੱਕ ਮਹਿੰਦਰਾ ਪਿਕਅਪ ਗੱਡੀ ਜੋ ਕਿ ਨਵਾਂ ਸ਼ਹਿਰ ਦੀ ਸਾਈਡ ਤੋਂ ਆ ਰਹੀ ਸੀ ਅਤੇ ਜਦੋਂ ਬਰਨਾਲਾ ਕਲਾ ਦੇ ਅੱਡੇ ਵਿੱਚ ਪਹੁੰਚੀ ਤਾਂ ਬਰਨਾਲਾ ਸਾਈਡ ਤੋਂ ਆ ਰਹੀ ਵਰਨਾ ਗੱਡੀ ਉਹਦੇ ਵਿੱਚ ਵੱਜੀ ਤੇ ਪਿਕਅਪ ਮਹਿੰਦਰਾ ਗੱਡੀ ਦਾ ਅਨਬੈਲੈਂਸ ਹੋਣ ਦੇ ਨਾਲ ਅੱਡੇ 'ਚ ਖੜੀ ਕੁਲਚੇ ਛੋਲੇ ਦੀ ਰੇਹੜੀ ਦੇ ਵਿੱਚ ਜਾ ਵੱਜੀ ਅਤੇ ਰੇਹੜੀ ਵਾਲਾ ਵਿਅਕਤੀ ਜ਼ਖਮੀ ਹੋ ਗਿਆ ਅਤੇ ਮੌਕੇ ਤੇ ਹੀ ਉਸ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਆਓ ਸੁਣਦੇ ਹਾਂ ਉੱਥੇ ਖੜੇ ਲੋਕ ਕੀ ਕਹਿੰਦੇ ਹਨ। ਨਵਾਂ ਸ਼ਹਿਰ ਰਿਪੋਰਟ।
ਰੋਂਗ ਮੋੜੀ ਹੈ।
ਕਿੱਧਰੋਂ ਆ ਰਹੀ ਸੀ?
ਹਾਈ ਹਾਈਵੇ ਤੋਂ ਨਵਾਂ ਸ਼ਹਿਰ ਵੱਲ ਤੋਂ ਸਾਡੀ ਬਲਾਚੌਰ ਗੱਡੀ ਜਾ ਰਹੀ ਸੀ, ਠੀਕ ਹੈ ਜੀ।
ਤੁਸੀਂ ਨਵਾਂ ਸ਼ਹਿਰ ਤੋਂ ਆ ਰਹੇ ਸੀ?
ਹਾਂਜੀ, ਨਵਾਂ ਸ਼ਹਿਰ ਤੋਂ ਆ ਰਹੇ। ਉਹਨਾਂ ਮੁੰਡੇ ਨੇ ਕੰਨ ਤੇ ਫੋਨ ਲਾਇਆ, ਪਰ ਪਤਾ ਨਹੀਂ ਐਦਾਂ ਨਹੀਂ ਦੇਖਿਆ ਨਹੀਂ ਉਹਨੇ, ਇੱਕ ਵਾਰੀ ਵੀ ਨਹੀਂ ਸਾਡੇ ਵੱਲ ਦੇਖਿਆ।
ਬਰਨਾਲੇ ਸਾਈਡ ਤੋਂ ਆ ਰਹੇ ਸੀ?
ਹਾਂਜੀ, ਬਰਨਾਲੇ ਸਾਈਡ ਤੋਂ ਆ ਰਹੀ ਸੀ।
ਕਿੰਨੀ ਕੁ ਸਪੀਡ ਸੀ ਗੱਡੀ ਦੀ?
ਗੱਡੀ ਦੀ ਤਾਂ ਮੰਨ ਲਓ ਚਾਲੀ ਪੰਜਾਹ ਦੀ ਸਪੀਡ ਦੀ, ਜ਼ਿਆਦਾ ਨਹੀਂ ਸੀਗੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਭਾਈ ਕਾਫੀ ਹੋ ਗਿਆ ਉਹਨਾਂ ਦਾ, ਜਾ- ਉਹਨਾਂ ਦਾ ਥੋੜਾ ਜਿਹਾ ਹੋਇਆ, ਜਾਨੀ ਜਾਨੀ ਨੁਕਸਾਨ ਕੋਈ ਨਹੀਂ ਹੈਗਾ। ਇਹਨਾਂ ਦੇ ਰੇਹੜੇ ਵਾਲਿਆਂ ਦੀ, ਕੁਲਚੇ ਵਾਲਿਆਂ ਦੀ, ਇਹਦਾ ਥੋੜੀ ਸੱਟ ਲੱਗੀ ਹੈ ਸਾਡੇ।
ਕੁਲਚੇ ਦੀ ਜਿਹੜੀ ਰੇਹੜੀ ਲਾਉਂਦਾ।
ਬਾਕੀ ਗੱਡੀ ਦਾ ਇੰਜਣ ਤੱਕ ਸਾਰਾ ਐਨ ਪੂਰੀ ਕਰੈਕਟ ਹੋ ਗਈ ਗੱਡੀ।
ਤੇ ਹੁਣ ਕੀ ਕਹਿੰਦੇ ਆ ਜਿਹਨਾਂ ਦੇ
ਹੁਣ ਉਹ ਕਹਿੰਦੇ ਜਿਹੜਾ ਮੁੰਡੇ ਦਾ ਮਾਲਕ ਦਾ ਤੇ ਉਹ ਕਹਿੰਦਾ ਵੀ ਮੰਨ ਲਓ ਆਪਾਂ ਨੁਕਸਾਨ ਦੇਵਾਂਗੇ।
ਇਹ ਮੁੰਡੇ ਦਾ ਕੀ ਲੱਗਦਾ ਸੀ?
ਮੁੰਡੇ ਦੇ ਡੈਡੀ ਹੈ ਜੀ, ਆਪਾਂ ਲੈ ਕੇ ਆਏ ਆ। ਮੋਟਰਸਾਈਕਲ ਭਜਾ ਲੈ ਗਿਆ ਤਾਂ ਉਹ ਪਹਿਲਾਂ।
ਅੱਛਾ।
ਮੋਟਰਸਾਈਕਲ ਨਹੀਂ, ਮਸੀ ਜਾ ਕੇ ਗੱਡੀ ਭਜਾ ਲੈ ਗਿਆ ਤਾਂ ਮੋਟਰਸਾਈਕਲ ਲਾ ਕੇ ਅਸੀਂ ਮਸੀ ਫੜਿਆ ਉਹ ਦੋ ਮੋਟਰਸਾਈਕਲ ਲਾ ਕੇ।
ਅੱਛਾ।
ਉਹ ਹੱਥ ਆ ਗਿਆ ਕੁਦਰਤੀ, ਨਹੀਂ ਤਾਂ ਮੰਨ ਲਓ ਪਤਾ ਨਹੀਂ ਲੱਗਣਾ ਕੌਣ ਦਾ ਕੌਣ ਨਹੀਂ।
ਠੀਕ। ਕਿੱਧਰੋਂ ਆ ਰਹੇ ਸੀ ਤੁਸੀਂ?
ਅਸੀਂ ਨ- ਰੋਡ ਤੇ ਸਿੱਧੇ ਆ ਰਹੇ।
ਨਵਾਂ ਸ਼ਹਿਰ ਤੋਂ ਆ ਰਹੇ ਸੀ। ਇਹ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ?
ਇਹ ਅਸੀਂ ਤੇਜ਼ ਆਂਦੇ ਸੀ, ਉਹ ਵੀ ਉੱਧਰ ਤੇ ਆਈ ਗੱਡੀ ਪਿੱਛੇ ਵੱਜੀ।
ਅੱਛਾ ਜੀ।
ਉੱਧਰ ਤੇ ਉਹ ਸਾ ਤਾਂ ਇੱਥੇ ਇਹ ਸਾਈਡ ਤੋਂ ਆਈ, ਮੁੰਡੇ ਨੇ ਬੈਕ ਆਏ ਕਰ ਲਈ।
ਮੁੰਡੇ ਨੇ ਇੱਧਰੋਂ ਮਾਰੀ?
ਹਾਂ, ਇਹਨੂੰ ਕਰ ਲਈ ਇਸ ਸਾਈਡ।
ਅੱਛਾ।
ਚਾਹੁੰਦਾ ਇਹਨੇ ਸ਼ੁਕਰ ਮੰਦਾ ਮੋਰੇ ਖੜਾ ਨਹੀਂ ਤਾਂ ਕੋਈ ਬ- ਦੁਕਾਨ ਤੋਂ।
ਕੋਈ ਨੁਕਸਾਨ ਜਾਨੀ ਮਾਲੀ ਤਾਂ ਨਹੀਂ ਹੋਇਆ?
ਹਾਂ, ਉਹ ਬਚਾਅ ਹੋ ਗਿਆ।
ਠੀਕ ਹੈ। ਕਿੰਨਾ ਕੁ ਨੁਕਸਾਨ ਜਿਹੜਾ ਹੁਣ ਹੋਇਆ?
ਉਹ ਤਾਂ ਵਿਚਾਰੇ ਰੇਹੜੀ ਵਾਲੇ ਦਾ, ਸਾਡੇ ਗੱਡੀ ਮੋਹਰੇ ਦੇਖ ਲਓ ਤੁਸੀਂ ਕਿੰਨੇ ਤੋਂ ਦਿਖਦਾ ਹੀ ਹੈ।
ਚੰਡੀਗੜ੍ਹ ਸਾਈਡ ਤੋਂ ਅ, ਚੰਡੀਗੜ੍ਹ ਰੋਡ ਵਾਲੇ ਪਾਸਿਓਂ ਇਧਰੋਂ ਚੰਡੀਗੜ੍ਹ ਚੌਂਕ ਵਾਲੇ ਪਾਸਿਓਂ ਨਗਰੋਏ ਵਾਲੇ ਪਾਸੇ ਨੂੰ ਗੱਡੀ ਚੱਲ ਰਹੀ ਮਹਿੰਦਰਾ ਪਿਕਅਪ, ਉਹਦੇ ਕੰਟਰੋਲ ਨਹੀਂ ਹੋਣਾ ਕਰਕੇ ਤਾਂ ਕਿ ਜਿਹੜੀ ਰੇਹੜੀ ਕੁਲਚੇ ਵਾਲੀ ਉੱਤੇ ਚੜ੍ਹ ਗਈ ਗੱਡੀ ਇਹ।
ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਨਹੀਂ ਹੋਇਆ ਹਲੇ ਉੱਦਾਂ ਵੈਸੇ ਹਸਪਤਾਲ ਬੰਦੇ ਪਹੁੰਚਾਤੇ ਆ ਪਬਲਿਕ ਨੇ ਪਹਿਲਾਂ ਸਾਡੇ ਆਉਣ ਤੋਂ ਪਹਿਲਾਂ, ਤੇ ਬਾਕੀ ਠੀਕ ਠਾਕ ਆ ਹਲੇ, ਤਾਂ ਪਤਾ ਲੱਗਿਆ ਥੋੜੀ ਸੱਟ ਲੱਗੀ।
ਸੂਰੀ ਸਾਹਿਬ ਹੀ ਲੈ ਕੇ ਗਏ ਸੀ ਆਪਣੀ ਗੱਡੀ ਜੀ ਰੇਹੜੀ ਵਾਲੇ ਨੂੰ?
ਠੀਕ ਹੈ, ਸਾਡੇ ਆਉਣ ਤੋਂ ਪਹਿਲਾਂ ਲੈ ਗਏ ਸੀ ਤੇ ਅਸੀਂ ਮੌਕੇ ਤੇ ਪਹੁੰਚ ਗਏ ਉੱਦਾਂ।
ਜੀ।
ਬਾਕੀ ਹੁਣ ਜੋ ਆਈਓ ਸੱਦਿਆ ਤੇ ਕਾਰਵਾਈ ਹੋ ਰਹੀ ਹੈ।
ਠੀਕ ਹੈ।
Thank you.